ਸਤਿ ਸ਼੍ਰੀ ਅਕਾਲ ਜੀ, Satyagrah News TV ਦੇਖ ਰਹੇ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਸਵਾਗਤ ਹੈ ਤੇ ਮੈਂ ਹਾਂ ਗੁਰਪ੍ਰੀਤ ਸਿੰਘ ਗੋਪੀ। ਖਬਰ ਹੈ ਜ਼ਿਲ੍ਹਾ ਅੰਮ੍ਰਿਤਸਰ ਦੇ ਕਸਬਾ ਜੰਡਿਆਲਾ ਗੁਰੂ ਦੀ। ਕੱਲ੍ਹ ਪੁਲਿਸ ਵੱਲੋਂ 24 ਸਾਲਾ ਵਿਅਕਤੀ ਨੂੰ ਗੈਰ ਕਾਨੂੰਨੀ ਸਮਾਨ ਵੇਚਣ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਪਰ ਪਰਿਵਾਰ ਨੇ ਇਸ ਦੋਸ਼ ਨੂੰ ਨਕਾਰਿਆ ਹੈ। ਜੰਡਿਆਲਾ ਪੁਲਿਸ ਸਟੇਸ਼ਨ ਕਿਲ੍ਹਾ ਮੇਕਾ ਪਿੰਡ ਦੇ 24 ਸਾਲਾ ਵਿਅਕਤੀ ਦੀ ਅੱਜ ਪੁਲਿਸ ਹਿਰਾਸਤ ਵਿੱਚ ਮੌਤ ਹੋ ਗਈ। ਵਿਅਕਤੀ ਦਾ ਨਾਂ ਹਰਮਨ ਸਿੰਘ ਦੱਸਿਆ ਜਾ ਰਿਹਾ ਹੈ। ਇਸ ਮੌਕੇ ਪਰਿਵਾਰ ਨੇ ਦੋਸ਼ ਲਗਾਉਂਦੇ ਹੋਇਆਂ ਕਿਹਾ ਕਿ ਪੁਲਿਸ ਹੀ ਇਸ ਮੌਤ ਦੀ ਜ਼ਿੰਮੇਵਾਰ ਹੈ। ਤੇ ਪਰਿਵਾਰ ਵੱਲੋਂ ਜੰਡਿਆਲਾ ਗੁਰੂ ਪੁਲਿਸ ਦੇ ਥਾਣੇ ਅੱਗੇ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਅਤੇ ਅੰਮ੍ਰਿਤਸਰ ਜਲੰਧਰ ਰਾਸ਼ਟਰੀ ਰਾਜਮਾਰਗ ਵੀ ਪੂਰੀ ਤਰ੍ਹਾਂ ਜਾਮ ਕਰ ਦਿੱਤਾ ਗਿਆ, ਜਿੱਥੇ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਬੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਇਹ ਜਾਮ ਕਈ ਘੰਟਿਆਂ ਪ੍ਰਤੀ ਰਿਹਾ। ਆਓ ਕੀ ਇਹ ਪੂਰਾ ਮਾਮਲਾ ਦਿਖਾਉਂਦੇ ਹਾਂ ਤੁਹਾਨੂੰ ਤਰਨਤਾਰਨ ਤੋਂ ਗੁਰਵਿੰਦਰ ਸਿੰਘ ਕਾਹਲਵਾਂ ਦੀ ਰਿਪੋਰਟ।
ਉਹਨਾਂ ਨਾਲ ਮੇਰੇ ਕਹੇ ਤੇ ਹੋਣਾ।
ਅਸੀਂ ਜੱਜ ਨੂੰ ਕੀ ਕਰਨਾ? ਸਾਡਾ ਤੇ ਭਰਾ ਮਰ ਗਿਆ, ਉਹ ਚੌਵੇਂ ਬੰਦੇ ਪੈਣਗੇ ਨਾਲ ਲੰਮੇ ਪੈਣਗੇ ਨਾਲ।
ਜਿਹੜੇ ਬੰਦੇ ਜਿਹੜੇ ਕਸੂਰਵਾਰ
ਓਏ ਇਹ ਅਸੀਂ ਕੋਈ ਗੱਲ ਨਹੀਂ ਮੰਨਣੀ। ਮੁੰਡਾ ਬੁਲਾ ਕੱਲੇ ਕੱਲੇ ਦੀ ਓਏ ਮੁੰਡੇ ਬੁਲਾ। ਕੋਈ ਗੱਲ ਨਹੀਂ। ਮੈਡੀਕਲ ਨੂੰ ਅਸੀਂ ਕੀ ਕਰਨਾ? ਬੰਦੇ ਅਜੇ ਤੱਕ ਨਹੀਂ ਆਉਂਦੇ, ਉਹ ਸਾਰੀ ਦਿਹਾੜੀ ਲੱਗੇ ਆ।
ਚਾਰ ਪੰਜ ਬੰਦੇ।
ਉਹ ਨਹੀਂ ਨਹੀਂ, ਪਤਾ ਨੇ ਕੋਈ ਨਹੀਂ, ਪੁਲਿਸ ਵਾਲੇ ਵਧੀਆ ਲੱਗੇ ਭਾਵੇਂ ਜੱਜ ਵਾਲੇ, ਅਸੀਂ ਬੰਦਾ ਆਂਦਾ ਮਾਰਿਆ।
ਕੀ ਗੱਲ ਹੋਈ ਜੀ? ਕੀ ਗੱਲ?
ਉਹਨਾਂ ਨੇ ਕੱਲ ਚੁੱਕ ਕੇ 4 ਵਜੇ ਲਿਆਂਦਾ ਵਾ।
ਕੀ ਗੱਲ ਹੋਈ?
ਮੁੰਡਾ ਲਿਆਏ ਆ, ਪੱਠੇ ਪਾਉਣ ਡਿਆ, ਪੱਠੇ ਪਾ ਕੇ ਤੇ ਮੰਜੀ ਡਾਹੀ, ਤਬੇਲਾ ਬਣਾਇਆ ਸੀ ਇਹਨੇ।
ਅੱਛਾ ਜੀ।
ਤੇ ਲਿਆ ਕੇ ਤੇ ਇਹਨਾਂ ਨੇ ਰਾਤ ਫੜ ਕੇ ਲਿਆਂਦਾ 4 ਵਜੇ ਦੇ ਨਾਲ। ਇੱਥੇ ਲਿਆ ਕੇ ਤੇ ਇਹਨਾਂ ਨੇ ਕੁੱਟ-ਕੁੱਟ ਕੇ ਭਾਜੀ ਮਾਰ ਦਿੱਤਾ ਇਹਨਾਂ ਨੇ ਮੁੰਡਾ ਨੂੰ। ਦੱਸ।
ਕਿਹੜਾ ਪਿੰਡ ਹੈ ਜੀ?
ਕੁਮਾਰਾ ਕਿਲਾ ਜੀਵਨ ਸਿੰਘ।
ਅੱਛਾ।
ਸਾਡਾ ਪੁੱਤ ਮਾਰ ਦਿੱਤਾ ਇਹਨਾਂ ਨੇ। ਇਹਦਾ ਤੇਰੇ ਦਾ ਜੇ।
ਕਿੰਨੀ ਕੁ ਉਮਰ ਸੀ? ਕਿੰਨੀ ਕੁ ਉਮਰ ਆ?
25, 26 ਸਾਲਾਂ ਦਾ ਕੁਵਾਰਾ ਮੁੰਡਾ ਜਿਹੜਾ ਮਾਰਤਾ ਇਹਨਾਂ ਨੇ।
ਤੇ ਕਿਹੜੇ ਕੇਸ 'ਚ ਫੜ ਕੇ ਲਿਆਏ?
ਏ ਪੁੱਤਰਾ, ਕੋਈ ਵੀ ਨਹੀਂ ਕੇਸ ਉਹਦੇ ਤੇ, ਕੇਸ ਨਹੀਂ ਕੋਈ ਵੀ, ਉਤਰਾ ਮਾਰ ਦਿੱਤਾ।
ਕੇਸ ਕੋਈ ਵੀ ਨਹੀਂ। ਫੜ ਕੇ ਲੈ ਆਏ ਆ ਉੱਥੇ।
ਹਾਏ, ਇਹਨਾਂ ਫੜ ਕੇ ਗੱਡੀ 'ਚ ਬਦਵਾ ਦਾ ਬਾਂਹ ਫੜ ਕੇ ਤੇ ਗੱਡੀ ਅੱਗ ਦਾ ਲੈ ਆਏ ਮਾਰ ਹਾਏ, ਉਹਦਾ ਕੀ ਹੈ 40 ਰੁਪਏ ਨਿਕਲੇ, ਰੁਪਏ ਜੇਬ ਚੋਂ ਕੱਖ ਵੀ ਨਹੀਂ ਨਿਕਲਿਆ। ਪੈਸੇ ਵੀ ਲੈ ਇਹਨਾਂ ਨੇ 50,000 ਰੁਪਏ ਵੀ ਛੱਡ ਦਾਂਗੇ ਸਵੇਰੇ, ਅਭੀ ਨਹੀਂ ਛੱਡਿਆ ਇਹਨਾਂ ਨੇ।
ਨਹੀਂ, ਕਾਹਦੇ ਵਿੱਚ ਲੈ ਕੀ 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 ਇਲਜ਼ਾਮ ਕੀ ਲਾਉਂਦੇ ਆ?
ਪਤਾ ਹੀ ਨਹੀਂ ਸਾਨੂੰ ਕੀ ਕੀਤਾ ਇਹਨਾਂ ਨੇ, ਪੱਠੇ ਪਾਉਣ ਡਿਆ ਸੀ ਡੰਗਰਾਂ ਨੂੰ। ਅਸੀਂ ਪਰਚਾ ਕਰਨਾ ਵਾ।
4 ਵਜੇ ਮੁੰਡਾ ਚੁੱਕ ਕੇ ਲੈ ਜਾ, 4 ਵਜੇ।
4 ਵਜੇ।
ਤੁਹਾਨੂੰ ਮੈਂ ਅੱਗੇ ਵੀ ਕਹਿੰਦਾ 4, 4:30 ਲਿਆਏ ਆ, 4 ਵਜੇ ਲਿਆਏ ਜੀ।
ਤੜਕੇ 4 ਵਜੇ?
4 ਵਜੇ, ਪੂਰੇ 4 ਵਜੇ। ਮੈਂ ਤੁਹਾਨੂੰ ਕਹਿਣਾ, ਮੈਂ 5 ਵਜੇ ਦੇ ਵਿੱਚ ਵਿੱਚ ਲਿਆਂਦਾ। ਮੈਂ ਤੁਹਾਨੂੰ ਅੱਗੇ ਵੀ ਗਵਾਹੀ ਦਿੱਤੀ, ਮੈਂ 5 ਵਜੇ ਦੇ ਵਿੱਚ ਵਿੱਚ ਲਿਆਂਦਾ। ਇਹ ਮੰਗਦੇ ਸੀ ਪੈਸੇ, ਉਹਦੇ ਦਾਦਾ ਆਇਆ ਤੇ ਪੈਸੇ ਮੰਗਦੇ ਲੱਖ।
ਸੜਕ ਤੇ ਆਉਂਦੇ ਆਉਂਦੇ
ਹੁਣ ਕਿਹੜਾ ਚਾਹ ਲੈ ਕੇ ਆਏ ਆ, ਹੱਟਾ ਕੱਟਾ ਮੁੰਡਾ ਦੱਸ ਛੱਡ ਕੇ ਕਹਿੰਦੇ ਉਹਦਾ ਨਾ ਫਿਰ ਜਿਹੜੇ ਫਿਰਦੇ ਤੁਰਦੇ ਮੁੰਡੇ, ਉਹਨਾਂ ਦਾ ਪਰਚਾ ਪੱਤ ਲੱਖਾਂ ਦੇ ਨੂੰ ਘਰ ਆ ਜਾਣਾ।
ਕੀ ਨਾਂ ਸੀ ਮੁੰਡੇ ਦਾ?
ਹਰਮਨ।
ਹਰਮਨ।
ਸਨ ਆਫ ਪਿਓ ਦਾ ਨਾਂ ਕੀ ਸੀ?
ਵੀ ਉਹਦਾ ਨਾਂ ਸਿੱਧਾ ਨਾਂ ਕੀ ਉਹਦਾ? ਲੱਭਾ ਲੱਭ ਆਖਰੇ ਲੱਭਾ ਹੀ ਆ ਨਾ? ਨਹੀਂ ਲੱਭਾ, ਲੱਭ ਦਾ ਨਾਂ, ਲੱਭੇ ਦਾ ਨਾਂ ਕੀ? ਲੱਭਾ ਹੀ ਆ।
ਲਾਭ ਸਿੰਘ।
ਪਿੰਡ ਕਿਹੜਾ ਸੀ?
ਲਾਭ ਸਿੰਘ। ਕਿਲਾ ਜੀਵਨ ਸਿੰਘ।
ਇਹਨਾਂ ਦਾ ਕੀ ਲੱਗਦਾ ਸੀ?
ਇਹਨਾਂ ਦਾ ਮੁੰਡਾ
ਇਹਦਾ ਮੁੰਡਾ ਹੀ, ਇਹਦਾ ਮੁੰਡਾ ਹੀ ਕਿੰਨਾ ਉਤਰਿਆ ਮੁੰਡਾ।
ਕਿੰਨੀ ਉਮਰ ਕਿੰਨੀ ਸੀ ਉਮਰ?
ਉਮਰ
24 ਸਾਲ।
23 ਸਾਲ ਦਾ।
23 ਸਾਲ। ਮੈਂ ਤੁਹਾਨੂੰ ਅੱਗੇ ਦੱਸਿਆ,
ਕੁੱਟ ਕੇ ਮਾਰ ਦਿੱਤਾ ਜੋ ਚੰਗੇ ਭਲੇ ਨੂੰ ਲਿਆਇਆ ਕਿਤੇ ਏਡਾ ਚੇਰ ਜਿੱਡਾ ਜਵਾਨ।
ਉਹਨਾਂ ਪੈਸੇ ਮੰਗੇ, ਰਾਤੀ ਅੰਤਰਾ ਪੈਸੇ ਮੰਗੇ, ਸਾਡੇ ਕੋਲ 3 ਲੱਖ ਲੈ ਲੈਂਦੇ, ਸਾਡਾ ਮੁੰਡਾ ਨਾ ਮਾਰ ਦੇ, ਸਾਡੇ ਕੋਲ ਪੈਸੇ ਲੈ ਲੈਂਦੇ, ਸਾਡਾ ਮੁੰਡਾ ਨਾ ਮਾਰ ਦੇ। ਉਹਦਾ ਤੇ ਨਾ ਕਰ ਗਿਆ ਪੈਸੇ ਤੋਂ ਤੇ ਨਾ ਸਾਡਾ ਮੁੰਡਾ ਮਾਰ।
ਆਏ ਨਾ ਕੋ ਦੇ ਦਿੱਤਾ ਮੁੰਡੇ।
ਮੰਗਦੇ ਤੇ ਹਾਂਜੀ, ਇੱਕ ਮੁੰਡਾ ਸੀ ਉਹ ਲੱਖਾ ਲੱਖਾ ਮੰਨ ਵਾਲੇ ਦਾ ਮੁਲਾਜ਼ਮ ਨੇ ਲੰਮਾ ਜਿਹਾ।
ਕੋਈ ਨਾਂ ਦਾ ਪਤਾ ਵੀ ਕੀ ਰੈਂਕ? ਅੱਛਾ।
ਉਹ ਆ। ਇਹ ਰੋਜ਼ ਰੋਜ਼ ਕਹੀ ਜਾਂਦੇ, ਕਹਿੰਦੇ ਪੇਟੀ ਲਿਆਓ ਸ਼ਰਾਬ ਦੀ।
ਕਾਹਦੇ ਤੁਹਾਡੇ ਬੱਚੇ ਦੇ ਮਤਲਬ ਕਿ ਛਡਾਉਣ ਦੇ ਪੈਸੇ ਮੰਗਦੇ ਸੀ?
ਛਡਾਉਂਦੇ ਹੀ ਕਿ
ਅੱਛਾ, ਫੇਰ?
ਅਸੀਂ ਆ ਵੀ ਜੇ ਦੋ ਚਾਰ ਤਾਰ ਲੈਣਾ ਤੇ ਲੈ ਲਓ, ਉਹ ਗਾੜੀਆਂ ਬਾਹਰ ਦੀ ਲੋ, ਬਾਹਰ ਲੋ।
ਤੁਸੀਂ ਕਿਸ ਬੇਸ ਤੇ ਪੈਸੇ ਦੇਣ ਦੇ ਸੀ? ਤੁਹਾਡੇ ਬੱਚੇ ਕੋਲ ਕੋਈ ਨਸ਼ਾ ਫੜਿਆ ਗਿਆ ਸੀ?
ਕੋਈ ਇਹਨੇ ਨਾ ਨਾ ਨਾ, ਕੱਖ ਵੀ ਨਹੀਂ।
ਫਿਰ
ਇਹ ਗੱਲ ਦਾ ਉਹਨਾਂ ਨੂੰ ਪਤਾ।
ਸਰ, ਇਹਨਾਂ ਨੇ ਨਾ ਸਾਡਾ ਮੁੰਡਾ ਫੜ ਕੇ ਖੜਿਆ ਵਾ ਤੇ ਉਹਦੇ ਕੋਲ ਕੁਝ ਬਰਾਮਦ ਨਹੀਂ ਹੋਇਆ, ਕੁਝ ਵੀ ਕੀ ਹੁੰਦਾ, ਕੋਈ ਦੁੱਕੀ ਦੀ ਚੀਜ਼ ਬਰਾਮਦ ਨਹੀਂ ਹੋਈ। ਇਹਨਾਂ ਨੇ ਨਜਾਇਜ਼ ਹੀ ਉਹਨੂੰ ਖੜਿਆ ਵਾ। ਇਹਨਾਂ ਨੇ ਕੁੱਟ-ਕੁੱਟ ਕੇ ਮੁੰਡਾ ਸਾਡਾ ਮਾਰਤਾ ਵਾ।
ਕਿਸ ਵਜ੍ਹਾ ਤੋਂ ਇਹਨਾਂ ਨੇ ਫੜਿਆ ਤੁਹਾਡਾ ਬੱਚਾ?
ਕੁਛ ਵੀ ਨਹੀਂ ਖੜਿਆ, ਕੋਈ ਚੀਜ਼ ਨਹੀਂ ਉਹਦੇ ਕੋਲ ਨਿਕਲੀ।
ਕੋਈ ਚੀਜ਼ ਦੀ ਕੋਈ ਰੰਜਸ ਕੋਈ?
ਨਾ ਕੋਈ ਨਸ਼ਾ ਕਰਦਾ, ਨਾ ਕੋਈ ਨਹੀਂ ਭਾਜੀ।
ਨਹੀਂ, ਇਲਜ਼ਾਮ ਲਾਉਣ ਦੇ ਕੋਈ ਆ?
ਉਹ ਭਰਾ ਆਪਣਾ।
ਸਗਾ ਭਰਾ ਵਾ?
ਨਹੀਂ, ਚਾਚੇ ਦਾ ਮੁੰਡਾ।
ਚਾਚੇ ਦਾ ਮੁੰਡਾ।
ਤੇ ਤੜਕੇ ਲੱਗਾ।
ਤੜਕੇ ਭਾਜੀ ਲੱਗਾ। ਇਹਨਾਂ ਨੇ ਕੱਲ ਸ਼ਾਮਾਂ ਦਾ ਚੁੱਕ ਕੇ ਖੜਿਆ ਚਾਰ ਜਾਣਿਆਂ ਨੇ ਤੇ ਇਹਨਾਂ ਨੇ ਇਹਨਾਂ ਨੇ ਮਿਲਾਇਆ, ਇਹਨਾਂ ਨੂੰ ਕੁੱਟਿਆ ਇੰਨਾ ਕਿ ਉਹ ਮਰ ਹੀ ਗਿਆ ਵਾ।
ਨਹੀਂ ਮਿਲਾਇਆ ਇਹਨਾਂ।
ਸੁਣਨ ਚ ਆਇਆ ਤੁਸੀਂ ਰਾਤ ਨੂੰ ਰੋਟੀ ਵੀ ਦੇਣ ਆਏ ਜੀ?
ਹਾਂਜੀ, ਉਹ ਰੋਟੀ ਦੇਣ ਆਏ ਤੇ ਇਹਨੂੰ ਫੜ ਕੇ ਖੜਿਆ ਸੀ ਕਿ ਉਹਦੇ ਕੋਲ ਤੁਰਿਆ ਨਹੀਂ ਜਾਂਦਾ, ਇੰਨੀ ਹਾਲਤ ਉਹਦੀ ਖਰਾਬ ਸੀ। ਇਹਨਾਂ ਨੇ ਕੁੱਟ-ਕੁੱਟ ਕੇ ਮੁੰਡਾ ਮਾਰ ਤੁਹਾਡਾ।
ਹੁਣ ਤੁਸੀਂ ਧਰਨਾ ਲਾਇਆ ਵਾ, ਕੀ ਧਰਨੇ ਨਾਲ ਤੁਹਾਡੀ ਮਤਲਬ ਡਿਮਾਂਡ ਪੂਰੀ ਹੁੰਦੀ ਆ, ਮੰਗ ਪੂਰੀ ਹੁੰਦੀ ਕਿ ਤੁਹਾਨੂੰ ਹੋਰ ਕੋਈ ਐਕਸ਼ਨ ਲੈਣਾ?
ਬਸ ਸਾਰਿਆਂ ਨੂੰ ਜਿਹੜੇ ਚਾਰ ਜਾਣੇ ਖੜਿਆ ਨੇ ਉਹ ਚਾਰ ਚਾਹੀਦੇ ਆ।
ਕਿਹੜੇ ਚਾਰ?
ਜਿਹੜੇ ਰਾਤ ਦੀ ਡਿਊਟੀ ਵਾਲੇ ਚਾਰ ਜਾਣੇ।
ਕੋਈ ਨਾਂ ਪਤਾ ਜੀ ਉਹਨਾਂ ਦਾ? ਕੋਈ ਨਾਂ ਪਤਾ ਜੀ?
ਹਾਂਜੀ।
ਕੋਈ ਨਾਂ ਪਤਾ ਉਹਨਾਂ ਦਾ?
ਨਾਂ ਪਤਾ ਮੁਲਾਜ਼ਮਾਂ ਦਾ?
ਓਏ ਗਾੜੀ ਹੋ।
ਮੁਲਾਜ਼ਮਾਂ ਦਾ ਨਾਂ ਪਤਾ?
ਇੱਕ ਲੱਖਾ, ਇੱਕ ਜਸਪਾਲ, ਦੋ ਦਾ ਨਹੀਂ ਪਤਾ।
ਲੱਖਾ, ਜਸਪਾਲ।
ਹਾਂ, ਤੇ ਦੋ ਦਾ ਨਹੀਂ ਪਤਾ।
ਬੱਚੇ ਤੁਹਾਡੇ ਨਾਲ ਮਾਰ ਕਟਾਈ ਕੀਤੀ ਇਹਨਾਂ ਨੇ।
ਉਹਨੇ ਕਈ ਵਾਰ ਕਿਹਾ ਲੱਖੇ ਨੇ ਇਹ ਗੱਲ ਵੀ ਜਿੱਦਣ ਮੇਰੇ ਹੱਥ ਲੱਗ ਗਏ ਮੈਂ ਮਾਰ ਦੇਣੇ ਜੋ।
ਮੁਲਾਜ਼ਮ ਹੈ ਜਿਹੜਾ।
ਉਹ ਜਿਹੜਾ ਮੁਲਾਜ਼ਮ ਆ ਜੀ।
ਕੀ ਮੰਗ ਕਰਦੇ ਜੇ ਤੁਸੀਂ ਮਤਲਬ?
ਸਾਨੂੰ ਉਹ ਚਾਰ ਬੰਦੇ ਚਾਹੀਦੇ ਤੇ ਨਾਲ ਲੰਮੇ ਪੈ ਜਾਣ।
ਇਨਸਾਫ ਹੀ ਆ।
ਸਾਨੂੰ ਹੋਰ ਪੈਸੇ ਤੇ ਲਾਣੀ ਚਾਹੀਦਾ ਕੋਈ।
ਲੰਮੇ ਪੈਣ ਦਾ ਕਾਰਨ ਕੀ ਮਤਲਬ ਵੀ?
ਕਾਰਨ ਕੀ, ਕਿਸੇ ਦੇ ਘਰੋਂ ਕਿਸੇ ਦਾ ਜੀ ਗਵਾ ਦੇਣਾ, ਪਤਾ ਲੱਗੇ ਵੀ ਕੀ ਸਜ਼ਾ ਮਿਲਦੀ ਮਗਰੋਂ।
ਤੇ ਹੁਣ ਜਿੱਦਾਂ ਹੁਣ ਵੀਰ ਜੀ, ਇੱਕ ਮਿੰਟ,
ਜਿਹਨੂੰ ਮਰਜ਼ੀ ਚੁੱਕ ਕੇ ਲੈ ਜਾਣਗੇ, ਹੋਰ ਕਿਤੇ ਧੀ ਪੁੱਤ ਮਰ ਜੂਗਾ ਤੇ ਫਿਰ।
ਜਿੱਦਾਂ ਹੁਣ ਵੀਰ ਜੀ ਹਾਈਵੇ ਤੁਸੀਂ ਜਾਮ ਕੀਤਾ ਵਾ, ਇੰਨੀ ਪਬਲਿਕ ਕੋਈ ਪਰੇਸ਼ਾਨ ਜਾਂ ਕੋਈ ਹੋਣ ਡਈ ਹੈ, ਕੋਈ ਇਹਦੇ ਬਾਰੇ ਥੋੜਾ ਕੁਝ ਸੋਲੂਸ਼ਨ ਹੈਗਾ ਵੀ ਜਿਹੜਾ ਕੋਈ ਕਿਸੇ ਟਾਈਮ ਕਿਸੇ ਨੂੰ ਐਮਰਜੈਂਸੀ ਆ ਜਾਂ ਕੋਈ ਬਿਮਾਰ ਆ?
ਤੋਂ ਵੱਡੀ emergency।
ਨਹੀਂ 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 ਨਹੀਂ, ਇੱਕ ਮਿੰਟ, ਇੱਕ ਮਿੰਟ ਵੀਰ ਜੀ, ਮੈਂ ਬੇਨਤੀ ਕਰਨ ਡਿਆ, ਬਾਈ ਚਾਂਸ ਕੋਈ ਇਦਾਂ ਦਾ ਤੁਹਾਨੂੰ ਆਏ ਤੇ ਉਹਦੇ ਆ ਕੀ ਕਰੋਗੇ? ਉਹਨੂੰ ਲੰਘਾਓਗੇ ਨਾ?
ਨਹੀਂ, ਐਂਬੂਲੈਂਸ ਨੇ
ਜਿੰਨਾ ਚਿਰ ਉਹ ਚਾਰ ਬੰਦੇ ਨਹੀਂ ਆਉਂਦੇ, ਕੋਈ ਨਹੀਂ ਲੰਘ ਸਕਦਾ।
ਜਿਹੜਾ ਕੋਈ ਐਮਰਜੈਂਸੀ ਕੋਈ ਬਿਲਕੁਲ ਕਿਸੇ ਨੂੰ ਹੋਏ।
ਮੈਂ ਨਾ ਭਾਵੇਂ ਸਾਡੇ ਬੰਦੇ ਵਾਂਗੂ ਉਹ ਵੀ ਲੰਮੇ ਪੈ ਜੇ ਕੋਈ, ਜਿੰਨਾ ਚਿਰ ਚਾਰ ਬੰਦੇ ਨਾ ਆਏ ਕੋਈ ਨਹੀਂ ਲੰਘਦਾ।
ਠੀਕ ਹੈ।
ਅੱਗੇ ਭਾਜੀ ਨਗਾਏ।